ਕਿਲਚੇ ਦੇ ਵਿੱਚ ਮੰਟੂ ਵੋਹਰਾ ਜੀ ਆਏ ਸੀ ਅਕਾਲੀ ਦਲ ਤੋਂ, ਜਿਹੜੇ ਸੁਹਾਬੀ ਉਮੀਦਵਾਰੀ ਨੇ, ਉਹਨਾਂ ਦਾ ਵਿਰੋਧ ਕੀਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ। ਉਹਨਾਂ ਨੂੰ ਇੱਥੋਂ ਭਜਾਇਆ ਗਿਆ। ਉਹਨਾਂ ਨੂੰ ਕਿਹਾ ਗਿਆ ਵੀ ਜਿੰਨਾ ਚਿਰ ਤੁਹਾਡੀ ਟਿਕਟ ਕਲੀਅਰ ਨਹੀਂ ਹੁੰਦੀ, ਤੁਸੀਂ ਪਿੰਡਾਂ 'ਚ ਨਾ ਵੜੋ, ਸਾਡੇ ਪਿੰਡਾਂ 'ਚ ਵਿੱਚ ਖਰੂਦ ਨਾ ਕਰੋ। ਇਸ ਕਰਕੇ ਸਾਰੇ ਹੀ ਸੁਹਾਬੀ ਉਮੀਦਵਾਰਾਂ ਨੂੰ ਬੇਨਤੀ ਕੀਤੀ ਹੈ ਪਿੰਡਾਂ ਦੇ ਵਿੱਚ ਘੱਟ ਤੋਂ ਘੱਟ ਆਓ, ਪਿੰਡਾਂ 'ਚ ਲੜਾਈ ਨਾ ਪਵੇ, ਝਗੜਾ ਨਾ ਹੋਣ। ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦਿੱਤਾ ਜਾਵੇਗਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਲੀਡਰ ਹੈ। ਹਾਂ, ਜਿਹੜਾ ਵੀ ਆਊਗਾ ਉਹ ਆਪਦਾ ਆਪ ਜ਼ਿੰਮੇਵਾਰ ਹੋਊਗਾ, ਕਿਸਾਨ ਉਹਦਾ ਵਿਰੋਧ ਕਰਨਗੇ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਖਾਲਸਾ, ਵਾਹਿਗੁਰੂ ਦੀ ਫਤਿਹ। ਇਹ ਗੁਰਪ੍ਰਤਾਪ ਜੀ ਸਾਡੇ ਰਿਸ਼ਤੇਦਾਰ ਨੇ ਲਾਲਚੀਆਂ ਤੋਂ ਤੇ ਬਹੁਤ ਪੁਰਾਣੇ ਸਾਡੇ ਰਿਸ਼ਤੇਦਾਰੀ ਏ। ਮਿੰਟੂ ਬੋਰਾ ਜੀ ਦੇ ਗਏ ਉੱਥੇ ਦੁਲਚੀ ਕੇ ਮੱਥਾ ਟੇਕਣ ਤੇ ਮੈਂ ਕਿਹਾ ਯਾਰ ਚਲੋ ਘਰੋਂ ਹੋਈ ਜਾਓ ਰਿਸ਼ਤੇਦਾਰੀ ਕਰਕੇ। ਇਹ ਸਾਡੇ ਕੋਲ ਗਏ, ਚਲੋ ਚਾਹ ਪੀ ਕੇ ਕੱਪ ਮੁੜ ਆਉਣੇ ਆ। ਤੇ ਇਹ ਉੱਥੇ ਕੋਈ ਇਹਨਾਂ ਦੇ ਕੋਈ ਕਿਸਾਨ ਨਹੀਂ, ਕੁਛ ਨਹੀਂ, ਗੁਰਦੁਆਰੇ ਦਾ ਭਾਈ ਇਹ ਨਿਹਾਲੇ ਵਾਲੇ ਦਾ ਪਾਠੀ ਸਿੰਘ ਏ। ਉਹਨਾਂ ਨੇ ਦੋ ਤਿੰਨ ਬੰਦਿਆਂ ਨੇ ਲੈ ਕੇ ਅੱਗੋਂ ਇਹਨਾਂ ਦੀ ਵਿਰੋਧਤਾ ਕੀਤੀ ਵਿਰੋਧਤਾ ਕੀਤੀ ਤੇ ਜਦੋਂ ਫਿਰ ਸਾਨੂੰ ਪਤਾ ਲੱਗਿਆ, ਅਸੀਂ ਤਾਂ ਆਉਣਾ ਹੀ ਸੀ। ਅਸੀਂ ਉਹਨਾਂ ਨੂੰ ਆਣ ਕੇ ਆਖਿਆ ਵੀ ਇਹ ਕੰਮ ਨਾ ਕਰੋ। ਇਹਨਾਂ ਆਖਿਆ ਵੀ ਅਸੀਂ ਵਾਪਸ ਮੁੜ ਜਾਂਦੇ, ਕੋਈ ਗੱਲ ਨਹੀਂ। ਦੂਜੀ ਗੱਲ, ਮੈਂ ਆਪ ਕਿਸਾਨ ਯੂਨੀਅਨ ਦਾ ਅਹੁਦੇਦਾਰ ਹਾਂ, ਅੱਜ ਦਾ ਨਹੀਂ, ਪੰਦਰਾਂ ਸਾਲ ਮੈਂ ਲੱਖੋਵਾਲ ਨਾਲ ਲਾਏ ਨੇ, ਬਾਅਦ ਵਿੱਚ ਸਾਢੇ ਪੰਜ ਸਾਲ ਮੈਂ ਕਾਦੀਆਂ ਵਾਲੇ ਨਾਲ ਲਾਏ ਨੇ। ਅੱਜ ਤੋਂ ਲੈ ਕੇ ਨਹੀਂ, ਬੜੇ ਚਿਰ ਦਾ ਮੈਂ ਅਹੁਦੇਦਾਰ ਹਾਂ। ਮੈਂ ਆਪ ਇਸ ਗੱਲ ਦਾ ਗਵਾਹ, ਨਾਲ ਮੇਰੇ ਆਪ ਬੈਠੇ ਨੇ। ਕੋਈ ਉਹ ਕਿਸਾਨ ਯੂਨੀਅਨ ਦੇ ਬੰਦੇ ਨਹੀਂ, ਖਾਸ ਕਰਕੇ ਕੁਛ ਨਹੀਂ, ਸ਼ਰਾਰਤੀ ਅਨਸਰਾਂ ਕਰਕੇ ਉਹਨਾਂ ਸ਼ਰਾਰਤ ਕੀਤੀ ਹੈ, ਸਾਨੂੰ ਗੁੰਮਰਾਹ ਕੀਤਾ, ਸਾਨੂੰ ਖਰਾਬ ਕੀਤਾ ਉਹਨਾਂ ਨੇ ਭਲੇ ਮਾਨਸ ਬੰਦਿਆਂ ਨੂੰ। ਕੋਈ ਇਹੋ ਜਿਹੀ ਗੱਲ ਨਹੀਂ। ਵਾਹਿਗੁਰੂ ਦਾ ਖਾਲਸਾ।
ਇੱਕ ਮੈਂ ਥੋੜਾ ਜਿਹਾ ਕਿਸਾਨ ਯੂਨੀਅਨ ਦੇ ਜਥੇਦਾਰਾਂ ਨੂੰ, ਜਥੇਬੰਦੀਆਂ ਦੇ ਮੇਨ ਆਗੂਆਂ ਨੂੰ ਬੇਨਤੀ ਇਹ ਕਰਨਾ ਕਿ ਅਸੀਂ ਵੀ ਕਿਸਾਨ ਆ, ਅਸੀਂ ਬਾਹਰੋਂ ਨਹੀਂ ਆਏ ਹੈਗੇ। ਉਹਨਾਂ ਜਿਹੜੇ ਸ਼ਰਾਰਤੀ ਅਨਸਰ ਨੇ, ਪੁਲਿਸ ਉਹਨਾਂ ਨੂੰ ਡੱਕਿਆ ਜਾਵੇ, ਜਿਹਦੇ ਨਾਲ ਕਿ ਪਿੰਡ ਦਾ ਮਾਹੌਲ ਖਰਾਬ ਹੁੰਦਾ ਹੈ। ਮੈਂ ਖੁਦ ਉਸ ਇਨਸਾਨ ਦੇ ਘਰੇ ਗਿਆ ਜਿਹਨੇ ਸਾਡੀ ਵਿਰੋਧਤਾ ਕੀਤੀ ਮੇਨ, ਵੀ ਭਾਈ ਜੀ ਸਾਡੇ ਘਰੇ ਉਹ ਆ ਰਹੇ ਨੇ।
ਜੇ ਤੁਸੀਂ ਉਹਦੇ ਹੀ ਵਿਰੋਧਤਾ ਕਰਨੀ, ਮੈਂ ਕਰਨੀ, ਤੁਸੀਂ ਕਾਲੇ ਝੰਡਾ ਲੈ ਕੇ ਪਾਸੇ ਖੜ ਕੇ ਕਰ ਸਕਦੇ, ਕੋਈ ਵੱਡੀ ਗੱਲ ਨਹੀਂ। ਪਰ ਅਸੀਂ ਇੱਕ ਪਰਸਨਲ ਤੌਰ ਤੇ ਹਰ ਆਪਾਂ ਹਰ ਇੱਕ ਘਰਾਂ ਜਾਂਦੇ ਹਾਂ, ਕੋਈ ਕੋਈ ਪਿਆਰ ਹੈ, ਕੋਈ ਮੁਹੱਬਤ ਹੈ, ਕਿਸੇ ਤਰ੍ਹਾਂ ਵੀ। ਉਹ ਬੰਦਿਆਂ ਨੇ ਜਾਣ ਬੁੱਝ ਕੇ ਕੁਝ ਵਿੱਚ ਸ਼ਰਾਰਤੀ ਅਨਸਰ ਸੀ ਜਿਹੜੇ ਸਾਰਿਆਂ ਨੂੰ ਪਤਾ ਉਹਨਾਂ ਬਾਰੇ, ਕੁਝ ਪਾਰਟੀ ਬਾਜੀ ਏ ਸਾਡੇ ਪਿੰਡ 'ਚ ਅੱਗੇ ਵੀ ਚੱਲਦੀ ਪਈ ਏ, ਕੋਈ ਸਾਡੀ ਵਿਰੋਧਤਾ ਅੱਗੇ ਵੀ ਕਰਦੇ ਪਏ ਪਿੰਡ 'ਚ, ਤੇ ਜਿਹਦੇ ਕਰਕੇ ਸਾਰਾ ਕੁਝ ਹੋਇਆ। ਹੋਰ ਅਸੀਂ ਨਾ ਕਿਸਾਨ ਜਥੇਬੰਦੀ ਤੋਂ ਬਾਹਰ ਆ, ਨਾ ਕਦੇ ਬਾਹਰ ਹੋ ਸਕਦੇ ਆ। ਅਸੀਂ ਖੁਦ ਕਿਸਾਨ ਦੇ, ਇਹ ਮੇਰੇ ਫਾਦਰ ਸਾਹਿਬ ਨੇ ਜਿਹੜੇ ਖੁਦ ਇੱਕ ਕਿਸਾਨ ਦੇ ਉੱਚ ਅਹੁਦੇਦਾਰ ਨੇ, ਜਿਨ੍ਹਾਂ ਦੇ ਦਿੱਲੀ ਜਾ ਕੇ ਹਮੇਸ਼ਾ ਅਸੀਂ ਆਪਦਾ ਕੰਮ ਕਾਰ ਛੱਡ ਕੇ ਦਿੱਲੀ ਜਾਂਦੇ। ਮੈਂ ਖੁਦ ਦੋ ਵਾਰ, ਹਾਲਾਂਕਿ ਸਾਡੇ ਪਿੰਡ 'ਚੋਂ ਕੋਈ ਮੇਰੇ ਹਿਸਾਬ ਦੇ ਦਿੱਲੀ ਨਹੀਂ ਗਿਆ ਗਾ, ਮੈਂ ਖੁਦ ਆਪਦੀ ਗੱਡੀ, ਪਰਸਨਲ ਗੱਡੀ ਤੇ ਦੋ ਵਾਰ ਤੇਲ ਪਵਾ ਕੇ ਮੈਂ ਦਿੱਲੀ ਗਿਆ। ਤੇ ਮੇਰੇ ਫਾਦਰ ਸਾਹਿਬ ਹੋਰ ਹਫ਼ਤੇ ਦਸਾਂ ਦਿਨਾਂ ਬਾਅਦ ਉੱਥੇ ਜਾ ਕੇ ਪੰਦਰਾਂ ਦਿਨ, ਵੀਹ ਦਿਨ, ਸਾਰਿਆਂ ਨੂੰ ਪਤਾ ਹੈ ਕਿ ਇਹ ਜਾਂਦੇ ਹੈਗੇ ਨੇ। ਇਹ ਬਿਨਾਂ ਗੱਲ ਤੋਂ ਸਾਡੀ ਵਿਰੋਧਤਾ ਹੋਈ ਹੈ, ਇਹ ਵਿਰੋਧਤਾ ਨਹੀਂ ਹੋਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਅਸੀਂ ਜਥੇਦਾਰ ਜੀ ਸਰਦਾਰ ਬਖਸ਼ੀਸ਼ ਸਿੰਘ ਜੀ ਹਰਾਂ ਦੇ ਗ੍ਰਹਿ ਵਿਖੇ ਪਿੰਡ ਕਿਲਚੇ ਦੇ ਵਿੱਚ ਗਏ, ਜਿਹੜੇ ਮੇਰੇ ਪੀਏ ਹੈ ਉਹਨਾਂ ਦੇ ਗੁਰਪ੍ਰਤਾਪ, ਉਹਨਾਂ ਦੇ ਰਿਸ਼ਤੇਦਾਰ ਨੇ। ਅਸੀਂ ਦੁੱਲਚੀ ਕੇ ਗਏ ਸੀਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਉੱਥੋਂ ਅਸੀਂ ਇਹਨਾਂ ਦੇ ਘਰ ਗਏ, ਚਾਹ ਪਾਣੀ ਦਾ ਪ੍ਰੋਗਰਾਮ ਰੱਖਿਆ ਸੀ ਇਹਨਾਂ ਘਰੇ, ਚਾਹ ਪੀਵਾਂਗੇ ਤੁਹਾਡੇ ਕੋਲ ਆ ਕੇ। ਤੇ ਉੱਥੇ ਜਦੋਂ ਗਏ, ਕੁਛ ਇਹ ਸਰਦਾਰ ਬਖਸ਼ੀਸ਼ ਸਿੰਘ ਜੀ ਬਾਰੇ ਮੈਂ ਦੱਸ ਦੇਣਾ ਚਾਹਣਾ ਤੁਹਾਨੂੰ, ਇਹ ਡਕੈਤ ਯੂਨੀਅਨ ਦੇ, ਜਿਹੜੀ ਕਿਸਾਨ ਡਕੈਤ ਯੂਨੀਅਨ ਹੈ, ਉਹਨਾਂ ਦੇ ਅਹੁਦੇਦਾਰ ਨੇ। ਕਾਫੀ ਅਰਸੇ ਤੋਂ, ਕਾਫੀ ਸਮੇਂ ਤੋਂ ਇਹ ਵੀ ਕਿਸਾਨ ਸੰਘਰਸ਼ ਦੇ ਵਿੱਚ, ਕਮੇਟੀ ਦੇ ਵਿੱਚ, ਦਿੱਲੀ ਦੇ ਵਿੱਚ ਇਹਨਾਂ ਨੇ ਸੰਘਰਸ਼ ਕਰ ਰਹੇ, ਉਹਨਾਂ ਦੇ ਨਾਲ ਬੈਠੇ ਆ। ਪੰਜ ਛੇ ਮਹੀਨੇ ਦਾ ਲਗਾਤਾਰ ਹੀ ਉੱਥੇ ਰਹੇ ਆ। ਅਸੀਂ ਵੀ ਕਿਸਾਨਾਂ ਦੇ ਹਿੱਤ ਦੇ ਵਿੱਚ ਆ, ਕਿਸਾਨਾਂ ਦੇ ਨਾਲ ਖੜ੍ਹੇ ਹਾਂ ਹਰ ਵੇਲੇ। ਅਸੀਂ ਇੱਕ ਸਿੰਪਲੀ ਸਿਰਫ ਇਹਨਾਂ ਦੇ ਘਰ ਗਏ, ਉੱਥੋਂ ਦੇ ਕੁਛ ਸ਼ਰਾਰਤੀ ਅਨਸਰ, ਉਹਨਾਂ ਨੇ ਚਾਰ ਪੰਜ ਜਣੇ ਸੀ, ਉਹਨਾਂ ਨੇ ਸ਼ਰਾਰਤੀ ਅਨਸਰ ਉਹਨਾਂ ਨੇ ਆ ਕੇ, ਕੋਈ ਉਹ ਕਿਸਾਨ ਯੂਨੀਅਨ ਨਾਲ ਨਹੀਂ ਸੰਬੰਧਿਤ ਸੀਗੇ, ਸਿਰਫ ਪਾਰਟੀਬਾਜੀ, ਲੋਕਲ ਪਾਰਟੀਬਾਜੀ ਕਰਕੇ ਉਹਨਾਂ ਨੇ ਉੱਥੇ ਆ ਕੇ ਸਾਡਾ ਸਾਨੂੰ ਉੱਥੇ ਗੱਡੀਆਂ ਰੋਕੀਆਂ ਗੁਰਦੁਆਰਾ ਸਾਹਿਬ ਦੇ ਅੱਗੇ। ਅਸੀਂ ਜਦੋਂ ਉੱਥੇ ਦੇਖਿਆ ਇਹਨਾਂ ਦਾ ਆਪਸ ਵਿੱਚ ਤਣਾਅ ਨਾ ਹੋ ਜਾਵੇ, ਕੋਈ ਗੱਲ ਨਾ ਹੋ ਜਾਵੇ, ਅਸੀਂ ਇਹਨਾਂ ਤੋਂ ਉੱਥੋਂ ਉਸੇ ਤਰ੍ਹਾਂ ਹੀ ਉਹਨਾਂ ਨੂੰ ਕਿਹਾ ਵੀ ਚਲੋ ਤੁਸੀਂ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ, ਅਸੀਂ ਨਹੀਂ ਜਾਂਦੇ, ਸਾਡੇ ਅਸੀਂ ਤਾਂ ਰਿਸ਼ਤੇਦਾਰੀ ਕਰਕੇ ਇਹਨਾਂ ਘਰੇ ਚਾਹ ਪੀਣ ਵਾਸਤੇ ਆਏ ਹਾਂ, ਇਹੋ ਜਿਹੀ ਇੱਦਾਂ ਦੀ ਕੋਈ ਗੱਲ ਨਹੀਂ। ਇਹ ਇਸ ਗੱਲ ਕਰਕੇ ਉਹਨਾਂ ਨੇ ਵਿਰੋਧ ਕੀਤਾ। ਉਹ ਜਿਹੜਾ ਉਹਨਾਂ ਦੀ ਇਹ ਵਿਰੋਧ ਜਿਹੜਾ ਸੀਗਾ, ਉਹਨਾਂ ਦਾ ਕੋਈ ਕਿਸਾਨੀ ਨਾਲ ਕੋਈ ਕਿਸੇ ਤਰ੍ਹਾਂ ਦਾ ਸਾਨੂੰ ਉਹ ਨਹੀਂ ਲੱਗਾ। ਉਹ ਤਾਂ ਸਿਰਫ ਆਪਦੀ ਲੋਕਲ ਰੰਜਿਸ਼ ਦਾ, ਲੋਕਲ ਪਾਰਟੀ ਬਾਜੀ ਦਾ ਵਿਰੋਧ ਸੀਗਾ ਉਹਨਾਂ ਦਾ। ਵਿੱਚ ਸ਼ਰਾਰਤੀ ਕਾਂਗਰਸ ਦੀ ਵੀ ਸ਼ਰਾਰਤ ਹੋ ਸਕਦੀ ਹੈ, ਜਿਹੜੀ ਹੁਣ ਵੀਡੀਓ ਦੇਖੀ ਮੈਂ, ਕੋਈ ਮੈਨੂੰ ਪੂਰਾ ਪਤਾ ਨਹੀਂ, ਤੇ ਕਿਸੇ ਤਰ੍ਹਾਂ ਦੀ ਵੀ ਕਿਸੇ ਦੀ ਸ਼ਰਾਰਤ ਹੈ, ਹੋਰ ਕੋਈ ਗੱਲ ਨਹੀਂ, ਕਿਸੇ ਤਰ੍ਹਾਂ ਦੀ ਕੋਈ ਬਾਤ ਨਹੀਂ। ਤੇ ਨਾ ਹੀ ਅਸੀਂ ਕਿਸਾਨ ਯੂਨੀਅਨ ਤੋਂ ਅੱਜ ਤੱਕ ਬਾਹਰ ਗਏ ਹਾਂ ਤੇ ਨਾ ਹੀ।